ਸਹੀ ਹੈ ਏਦਾਂ। ਇੱਧਰ ਲਾਵਾਂ ਟਾਈ ਆਈ। ਥੱਲੇ ਦੇ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦਾ ਸਾਰੇ ਵਧੀਆ ਹੋਣਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਅੱਜ ਅਸੀਂ ਬਣਾਉਣ ਲੱਗੇ ਹਾਂ ਹਰੀ ਮਿਰਚਾਂ ਵਾਲੇ ਪਰੌਂਠੇ।
ਹਰੀਆਂ ਮਿਰਚਾਂ ਦੀ। ਮੈਂ ਚਟਣੀ ਕਹਿਣ ਲੱਗੀ ਸੀ।
ਆਹ ਹਰੀ ਮਿਰਚਾਂ ਵਾਲੇ ਕੌੜੇ ਨਾ ਬਣਨਗੇ ਜ਼ਿਆਦਾ?
ਤੇ ਕਿਉਂ ਕਹਿੰਦਾ ਹੁਣ ਸਵਾਦ ਹੀ ਬੜੇ ਲੱਗਦੇ ਆ।
ਚਾਹ ਨਾਲ ਸਵਾਦ ਲੱਗਦੇ ਆ ਉਦਾਂ।
ਚਾਹ ਨਾਲ ਕਿਉਂ, ਦਹੀਂ ਹੈਗਾ, ਰਾਤ ਹੋਰ ਜਮਾਇਆ।
ਸੋ ਕਮੈਂਟ ਕਰਕੇ ਦੱਸੋ ਵੀ ਕਿਹਨੇ ਕਿਹਨੇ ਖਾਧੇ ਹਰੀ ਮਿਰਚਾਂ ਵਾਲੇ ਪਰੌਂਠੇ। ਲੱਗਦੇ ਆ ਵਧੀਆ ਵਾ, ਦਹੀਂ ਦੇ ਨਾਲ ਬਹੁਤ ਵਧੀਆ ਲੱਗਦੇ ਆ, ਚਾਹ ਦੇ ਨਾਲ ਹੋਰ ਵਧੀਆ ਲੱਗਦੇ ਆ, ਜੇ ਦੁਪਹਿਰ ਨੂੰ ਖਾਧੇ ਹੋਣ ਤਾਂ ਠੰਡੇ
ਉਹ ਸਗੋਂ ਚਾਹ ਨਾਲ ਤਾਂ ਮੂੰਹ ਵੀ ਸੜਦਾ ਵਾ, ਮਿੱਠੀ ਹੁੰਦੀ ਆ ਫਿਰ। ਇਹ ਥੋੜੇ ਮਿਰਚ ਵਾਲੇ ਹੁੰਦੇ, ਦਹੀਂ ਨਾਲ ਥੋੜੇ ਜਿਹੇ ਵਧੀਆ ਵਾ।
ਸੋ ਅੱਜ ਸਾਡਾ ਘਰ ਹੈਗਾ ਸੁੰਨਾ ਸੁੰਨਾ, ਕੋਈ ਹੈ ਨਹੀਂ ਬਾਹਰ।
ਕੁਛ ਹੀ ਨਹੀਂ, ਕੰਮ ਹੀ।
ਅਸੀਂ ਦੋਵੇਂ ਹੈਗੇ ਆ ਬਸ। ਰਾਤ ਨੂੰ ਸੌਂ ਗਏ, ਸਵੇਰ ਨੂੰ ਉੱਠੇ ਸਿੱਧਾ।
ਉਹ ਮਾਂ ਪੁੱਤ ਉੱਥੇ, ਅਸੀਂ ਮਾਂ ਪੁੱਤ ਇੱਥੇ।
ਉਦਾਂ ਰਾਤ ਨੂੰ ਵੀ ਉੱਠਦੇ ਹੁੰਦੇ ਇੱਕ ਅੱਧੀ ਵਾਰ, ਤੇ ਹੁਣ ਰਾਤ ਨੂੰ ਵੀ ਨਹੀਂ ਉੱਠੇ ਅੱਜ।
ਲੈ, ਅੱਜ ਰਾਤ ਨੂੰ ਉੱਠ ਕੇ ਕੀ ਕਰਨਾ ਸੀ? ਕਈ ਵਾਰ ਉੱਠ ਉੱਠ ਕੇ ਦੇਖ ਲਿਆ ਦਿਨ ਚੜ੍ਹਿਆ ਕਿ ਨਹੀਂ ਚੜ੍ਹਿਆ।
ਉਹ ਉਦਾਂ ਫਿਰ ਜਵਾਕ ਉੱਠਦਾ, ਨਾਲ ਉੱਠਣਾ ਹੀ ਪੈਂਦਾ। ਤੇ ਸਵੇਰੇ ਸਵੇਰੇ ਕੀਤਾ ਸੀ ਫੋਨ, ਸੁੱਤਾ ਪਿਆ ਸੀ ਟੌਰ ਨਾਲ। ਸਵੇਰੇ ਰਾਤ ਨੂੰ ਇੱਕ ਵਾਰੀ ਉੱਠਿਆ ਸੀ Nawab.
ਹੁਣ ਇੱਕ ਵਾਰੀ ਉੱਠਦਾ, ਅੱਗੇ ਦੋ ਵਾਰੀ ਉੱਠਦਾ ਸੀ।
ਤਿਆਰੀਆਂ ਸਾਡੀਆਂ ਵਿਆਹ ਦੀਆਂ ਚੱਲੀ ਜਾਂਦੀਆਂ ਫੁੱਲ। ਵੈਸੇ Nawab ਨੂੰ ਨਹੀਂ ਲੈ ਕੇ ਆਣਾ ਸੀ, ਦੋਵੇਂ ਅਸੀਂ ਇਕੱਠੇ, ਇਕੱਲੇ ਜਾਵਾਂਗੇ ਅਸੀਂ। ਤੇ ਕੱਪੜੇ ਮੇਰੇ ਲਿਆਉਣ ਵਾਲੇ ਪਏ ਆ। ਅੱਜ 19 ਤਰੀਕ, ਅੱਜ ਸ਼ਾਮ ਤੇ 5-6 ਵਜੇ ਤੇ ਮਿਲ ਜਾਣਗੇ। ਤੇ ਉਹ ਵੀ ਚੈੱਕ ਕਰਨੇ ਆ ਪਾ ਕੇ। ਕੋਟ ਪੈਂਟ ਆ, ਵਾਹਵਾ ਕੱਪੜੇ ਆ, ਤੇ ਉਹ ਲੈ ਕੇ ਆਵਾਂਗੇ ਸ਼ਾਮ ਨੂੰ। ਤੇ ਉਸ ਤੋਂ ਤੇਰੇ ਵੀ ਸੱਚ ਕੱਪੜੇ ਲਿਆਉਣੇ ਅੱਜ 19 ਤਰੀਕ ਅੱਜ।
19 ਤਰੀਕ ਦਾ ਹੀ ਕਿਹਾ ਸੀ।
ਛੱਡ ਪਰੇ, ਤੇ ਹੈਗੇ ਤਾਂ।
ਰਹਿਣ ਦੇ, ਨਵੇਂ ਲਏ ਆ ਹੁਣ।
ਨਵੇਂ ਲਏ ਆ, ਨਵੇਂ ਪਾ ਲਈ।
ਚਲੋ। ਨਵੇਂ ਨਵੇਂ ਸਵਾਈ ਜਾਂਦੇ, ਮੈਨੂੰ ਕਹਿੰਦੇ ਰਹਿਣ ਦੇ, ਛੱਡ ਪਰੇ। ਹੈਂ?
ਚਲੋ ਕੋਈ ਨਾ, ਤਿਆਰੀ करते हैं हम ब्याह की।
ਇੱਕ ਦਿਨ ਰਹਿ ਗਿਆ ਸਾਰਾ।
ਇੱਕ ਦਿਨ ਰਹਿ ਗਿਆ, ਪਰਸੋਂ ਅਸੀਂ ਜਾਣਾ ਹੀ ਹੈ 21 ਨੂੰ। कैसे बने हैं परांठे? ਓਕੇ ਨਾ? ਆ ਦੇਖੋ, ਖੰਡ ਪਾਈ ਆ ਦਹੀਂ ਚ।
ਦਹੀਂ ਚ ਖੰਡ ਪਾਈ ਆ।
ਤੇ ਸਿਰਾ ਲੱਗ ਰਿਹਾ ਪੂਰੇ ਵਧੀਆ ਘੈਂਟ। ਇਹ ਮਿਰਚਾਂ ਟੇਸਟ ਆ ਰਿਹਾ ਵਿੱਚ, ਹਾਂ, ਦੋਵੇਂ ਚੀਜ਼ਾਂ ਮਿਕਸ ਹੋ ਗਈਆਂ।
ਕੌੜੇ ਲੱਗਦੇ ਖੰਡ ਦਾ। ਮਿੱਠੇ ਲੱਗਦੇ।
ਪਰ ਮੈਂ ਕਹਿੰਦਾ ਵੀ ਬਣੇ ਸਿਰੇ ਆ ਘੈਂਟ, ਹਨਾ?
ਤੂੰ ਕਹਿੰਦਾ ਲਾਲ ਪਾ, ਮੈਂ ਕਹਿੰਦੀ ਹਰੀਆਂ ਬਣੇ।
ਇੰਨੇ ਨਾਰਮਲ ਪਰੌਂਠੇ ਵੀ ਵਧੀਆ ਲੱਗੇ ਜਿੰਨੇ ਲੱਗ ਰਿਹਾ। ਸੰਗ ਲੱਗ ਗਿਆ। ਦੇਖ।
ਸ਼ਾਈਨ।
ਇੱਥੇ ਵੱਟ ਪਿਆ ਕੋਈ? ਆਹ ਕੀ ਲੱਗਿਆ? ਆਹ ਤਾਂ ਲੱਗਿਆ। ਇੱਥੇ ਵੱਟ ਪਿਆ ਦੇਖ, ਕੋਈ ਨਹੀਂ ਪਿਆ। ਬੂਟ ਮਹਿੰਗੇ ਸੀ ਨਾ ਬਾਟਾ ਦੇ। ਪਤਾ ਕਿੰਨੇ ਦੇ ਸੀ? 3500 ਦੇ।
ਪਤਾ ਮੈਨੂੰ।
ਆ ਇੱਥੇ ਵੱਟ ਪੈ ਗਏ ਯਾਰ, ਆਹ ਦੇਖ, ਭੈੜਾ ਲੱਗਦਾ।
ਹਾਂ, ਹੁਣ ਲਿਆਂਦੇ ਵਿਆਹ 'ਚ ਹੀ ਤੂੰ।
ਆਹ ਯਾਰ ਭੈੜੇ ਲੱਗਦੇ।
ਜਿਹੜੇ ਬਰਾਊਨ ਆ, ਇਹ ਪਹਿਲੋਂ ਦੇ ਆ।
ਇਸ ਤੋਂ ਪਹਿਲਾਂ ਲਿਆਂਦੇ ਆ ਕੋਈ?
ਬਰਾਊਨ ਆ।
ਆ ਬਸ ਪਏ ਨੇ ਵਿਆਹ ਵਾਲੇ ਦਿਨ ਤਾਂ ਕੋਟ ਪੈਂਟ।
ਹਾਂ, اک ہور ہائی سی نا۔
اوہ چ وا، پرلے چ۔ وڈے ڈبے، وڈا کا اوہ جیہڑا پرلا۔
ایس؟
ہاں۔ ہن سارے نہ کھلاری جائیں۔
بوٹ دیکھو ساڈے کنے۔
ہرے سنترے جیہڑا لبھدا سی۔ سارے کھلار نہ وی۔ ہائے، ہاں وی ਵੇ بلیک ای آ۔
ایہدے چ وٹ کٹ نئیں۔
ہے وے؟ ہاں وی بلیک ای آ۔
ایہدے کسی والے پئے آ۔
ہیں؟
کسی بہت پئے آ نا۔
کرڑے آ؟ ایہہ تاں لما جیہا مونہہ آ۔ ہیں؟ ایہہ لما مونہہ نئیں؟ پہلوں کیہڑے آ، بعد چ والے کیہڑے آ؟
اوہ بعد چ والے آ۔ پہلاں والے آ، بعد چ والے آ؟ شائننگ دیکھ ایہدی زیادہ ویسے تاں۔ دیکھ لاں گے جیہڑی۔
وٹ پیا تے وٹ پیاں نوں کی ہوندا؟
چک، آہ دو لے لے۔
بس۔
ہور؟
پا کے کیہڑے جانے؟ اوہ نویں؟
پا کے تاں۔
جیہڑے دھوتے آ اودن۔
اک براؤن وی سی نا، براؤن کتھے آ؟
کیہڑے بھلا؟
براؤن، ویلوٹ جیہے والے۔
اوہ تاں دے دتے سی، اوہ تاں خراب سی اتوں۔ ایہدے وچ ویکھ لے، ہور وی ہیگے کوئی؟
ہور نئیں، ہور نئیں ہونا گا۔ براؤن اک ہور سی نا، اک تاں ویلوٹ والے سی، اک سمپل سی نا۔
ہونے آ اوہ وی فیر۔ بوٹاں دا پتا ای نئیں لگدا ایس منڈے نوں۔
کتھے آ؟ بیلی کیہڑی؟ کلی؟
ہائے وے ربا، ایس منڈے دے بوٹ پتا ای نئیں لگدا۔
براؤن وی ہیگے یار، ایہدے وی وٹ پیا ہے نا۔
تے دو جوڑے کیویں فیر اوہ بلیک والے؟
بلیک دو ای آ، دو ای لتے سی۔
دو کتھوں آ گئے؟
لتے سی دوبارہ فیر۔ آہ وی ٹھیک آ یار۔
ہاں، سوہنے لگن ڈئے سگوں۔
ہے نا؟
ہاں، سوہنے لگن ڈئے۔
جاندے آہ پا لوں گا اودوں، اوہ بعد چ اوہ پا لوں گا شرارے تے۔
کیہڑے؟
اوہ شرارے تے پا لوں گا۔ ہاں۔ تے آہ جد جانا آپاں جدن، اودن پا لاں گے۔ کہ نئیں؟
ڈبے کڈھنے پین گے فیر۔
ڈبے کڈھ لاں گے، گڈی چ رکھنے آپاں تاں، گڈی چ ڈبے پا کے رکھ لاں گے۔ گڈی رکھ لاں، گڈی چ رکھنے آپاں ڈبے فیر۔ کڈھ لا ڈبے، کڈھ لا۔ ممی گئی ہوئی تائے گھرے، اودھر کڑی آئی ہوئی کوئی، اوہ کردی آ، کی کہندے ہوندے آ، بلیچ۔ <laughs> یہ بھوت کون سا ہے؟
ਕਹਿੰدا ਭੂਤ ਕੌਣ ਸਾ ਹੈ? ਦੇਖ ਲੈ, ਭੂਤ ਹੋਈ ਆ ਗੋਰਾ।
Nawab ہوندا تاں اوہنے ڈر جانا سی تینوں دیکھ کے۔
اوہ چھوٹا نوں پتا ای لگنا سی میری دادی آ۔ اوہنے کہنا پتا نئیں کیہڑی آ گئی آٹا مل کے۔
ایدھر تیاریاں ہوئی جاندیاں ویاہ تے جان دیاں۔
ہور۔
تے ایدھر شکل دیکھ لو میری آؤن والی۔ کوئی سامان نئیں آیا ہجے، کوئی کچھ نئیں آیا۔ ٹائم تے ای آؤندا ہوندا اپنا۔
ٹائم تے میں تینوں کہیا سی کل جائیں تے میرے پچھ لئیں، میں 19 تریک تے کہیا اوہنے۔
19 اج۔
ہاں، دے دوں گی۔
لیا پیسے لیا۔
کیہڑے پیسے؟ کدوں دتے سی؟ میرے کول کچھ نہیں ہے اب تاں، خالی پرس آ۔ پیسے کڈھا لے ہن۔ چنگا۔
پیسے لیاؤنے سی، لئی آواں میں جا کے پیسے۔ ممی ساڈی غصے چ، کوئی لڑن لئی مل نئیں رہیا، کوئی لڑن لئی نئیں مل رہیا ممی نوں۔
روز ای لڑ کے روٹی کھاندی ہوندی۔
میں کی ہویا، میں باہر، کسے دا فون آیا سی، میں باہر گل کرن گیا۔ جدوں گھرے آیا، ممی کلی آپس چ ای بولی جاوے۔ میں کہیا، کی ہویا؟ کہندی، اوہدا ڈھکن، جگ دا ਢੱਕਣ ڈگ گیا تھلے، تے کلی بولی جاوے، "ਫਿੱਟੇ ਮੂੰਹ تینوں اگ لگی آ," کہندی، ایہنوں تھلے ڈگن دی۔ لے دس۔
میں کہیا، اگے مساں صحیح کرایا نے، ڈگ ڈگ ای خراب ہو جانا کنجراں دے۔
میں کہیا، کلی بولی جاندی، اوہدے کوئی ہے نئیں نا بولن نوں نال۔
پچھن والا ہووے وی جگ بولدا وا جیہڑا میں اوہنوں کہندی۔
کہندی اوہنوں چک کے نا ਢੱਕਣ جیہا تھلوں، کہندی، "ਫਿੱਟੇ ਮੂੰਹ، ایہنوں اਗ ਲੱਗੀ," کہندی، تھلے ڈگਣ دی۔ ساڈی ممی کمال آ۔ کمنٹ کر کے دسیو وی کیہدی کیہدی ممی کلی بولدی رہندی جدوں کوئی کول نئیں ہوندا نا، تے کوئی سامان ڈگ جے یا کوئی ہو جائے نا۔
سامان ڈگدے نوں گال تے کڈھنی آ فیر۔
فیر اوہنوں ایویں "ਫਿੱਟੇ ਮੂੰਹ، ਫਿੱਟੇ ਮੂੰਹ، ਫਿੱਟੇ ਮੂੰਹ، ਫਿੱਟੇ ਮੂੰਹ," ایں کری اوہ۔ جی 3 وج گیا تے ہجے میں کپڑے لے کے آؤنے آ مارکیٹوں۔ اوہناں نے اج the time دتا سی، 19 تریک ہو گئی اج۔ تے جے اج کپڑے نہ دتے نا، اوہو۔
تے میں تینوں کہندی کی سی اودوں دی وی کپڑے سینے دے دے، کپڑے سینے دے دے، سیتے نئیں جانے۔ اودوں تاں گیڑا جیہا لا کے بھجے آؤندے سی روز ای۔ ہاں، دے داں گے، اینے دن پئے آ، اینے دن پئے آ۔ ہن ویکھ کداں توری ورگا مونہہ کیتا ہویا۔
چھڈ جی، میرے منڈے بنا جی نئیں لگدا۔
چل جا بھج کے مگر۔
آہ تے کھڑے آ، جا نا بھج کے۔
کتے؟ کوئی نئیں، اینا تاں لاؤنا ای چاہیدا۔
میرا کوئی پتا نئیں گا، میں سدھا چوں کر کے چل جاں۔ کپڑے دے۔
اوہ کیہڑا اپنے نال بولدا ہووے۔
دیکھ لو، آہ چیز ہوندی آ، چھوٹا جواک بھاویں اپنے نال بولدا ای نئیں، پر تاں وی اوہدے گئے بعد گھر سُنا سُنا ہو جاندا۔
جیہڑا آپاں متھا کھپائی کرنی، اوہ کون کرے؟
ہاں جی، تے میں جائی جانا ہن گھرے۔ میں کپڑے لین آیا ہویا گھٹو گھٹ 4 وجے دا تے گھروں، تے ہن لے کے جائی جانا واں۔ تھوڑا لیٹ کرتا اوہنے، ہجے وی پٹھانی جیہڑا سیگا اوہ وی نئیں ہجے بنیا، مطلب اوہدی تھوڑی سلائی جیہی رہ گئی، سویر تائیں مل جوگا۔ تے جیہڑی فور پاکٹ شرٹ سی اوہ وی سویرے مل جوگی۔ سو سویرے چکاں گے کپڑے ਬਾਕੀ ਮੈਂ ਲਿਆਂਦੇ, ਮੰਮੀ ਦੇ ਵੀ ਲਿਆਂਦੇ, ਮੈਂ ਆਪਦੇ ਵੀ ਲਿਆਂਦੇ। ਬਸ ਇੱਕ ਦੋ ਰਹਿ ਗਏ ਆ, ਉਹ ਚੱਲ ਸਵੇਰੇ ਆ ਜਾਣਗੇ। ਤੇ ਹੁਣ ਜਾਈ ਜਾਂਦਾ ਮੈਂ ਘਰੇ। ਦੇਖੋ ਪੂਰਾ ਹਨੇਰਾ ਹੋ ਗਿਆ। ਸੋ ਹੁਣ ਜਾਈ ਜਾਂਦੇ ਘਰੇ। ਕੀ ਕਹਿੰਦੀ? ਲੈ ਸੀਗਾ। ਕੀ ਕਹਿੰਦੀ? ਵਾਹ ਹਨੇਰਾ।
ਹੋਰ।
ਸੂਟ ਆ ਗਏ ਤੇਰੇ ਸੂਟ।
ਤੇਰੇ?
ਮੇਰੇ ਅੱਧੇ ਆਏ ਆ।
ਬਸ।
ਨਹੀਂ, ਤਿਆਰ ਹੋਈ ਜਾਂਦੇ, ਦੇਖ ਕੇ ਆਏ ਅੰਦਰ ਅਸੀਂ।
ਤੇਰੇ ਕਰਦੇ ਆਏ।
ਗੱਡੀ ਦੇਖ।
ਵੇਟ ਲਈ ਕੱਲ ਨੂੰ ਫੇਰ। ਸੋਹਣੀ ਬਣ ਗਈ। ਵਿਆਹ ਤੇ ਜਾਣ ਵਾਲੀ।
ਸਹੀ ਬਣ ਗਈ ਨਾ, ਸਹੀ ਜਮਾ। ਦੇਖਦਾ ਜਾ ਕਿਤੇ।
ਨਵੇਂ ਨਵੇਂ ਕੱਢੇ।
ਐਂ ਆ, ਜਮਾ ਨਵੇਂ।
ਨਹੀਂ, ਹਾਂ, ਫੇਰ ਹੋ ਜਾਣੀ।
ਨਹੀਂ ਹੁੰਦੀ ਗੀ। ਨਹੀਂ ਹੁੰਦੀ।
ਕੱਢੀਏ?
ਵਧੀਆ, ਹਾਂ, ਕੱਢ, ਖੋਲ। ਤੇਰੇ ਸੂਟ ਤਾਂ ਆ ਰਹੇ।
ਇੰਨਾ ਟਾਈਮ ਨਹੀਂ ਲਾਇਆ।
ਆ ਰਹੇ।
ਮੇਰੇ?
ਆ ਤੇ ਸੂਟ ਫੜਦੀ।
ਆਪੇ ਕਿਹੜਾ ਤੇਰੇ ਯਾਰ, ਮੈਂ ਆ ਕਿਤੇ ਕਿਤੇ।
ਉਹ ਕੋਟ ਚੱਕ, ਕੋਟ ਚੱਕ। ਕੋਟ ਇਕੱਠਾ ਜਾ, ਹਾਂ, ਚੱਕ ਲੈ, ਚੱਕ ਲੈ। ਆਪਣੇ ਹੀ ਆ, ਇਹਨਾਂ ਚ ਹੋਰ ਕਿਸੇ ਦੇ ਨਹੀਂਗੇ।
ਕੁੱਤਾ।
ਆ ਫੜ ਲੈ, ਕੋਟ ਛੱਡ ਦੇ, ਆ ਫੜ ਲੈ। ਆ ਫੜ ਲੈ, ਆ ਫੜ ਲੈ, ਹਾਂ, ਥੈਲੀ ਫੜ ਲੈ। ਇਹ ਚ ਲੋਅਰ, ਹਾਂ।
ਉਹ ਹੈ ਨਾ।
ਚਸ਼ਮਾ ਉਹ ਕਾਕੇ ਦੀ, ਹਾਂ, ਕਾਕੇ ਦੀ। ਚਲੋ। ਕਿੱਧਰ ਗਿਆ ਕੁੱਤਾ?
ਭੱਜ ਗਿਆ, ਉਹ ਬੂਹੇ 'ਚ ਖੜਾ ਦੇਖ। ਕਹਿੰਦਾ ਮੇਰੇ ਵੀ ਆਏ।
ਤੂੰ ਇੱਥੇ ਖੜਾ ਕੀ ਦੇਖਦਾ?
ਕਹਿੰਦਾ ਮੇਰੇ ਵੀ ਆਏ। ਇੱਧਰ ਵੇਖੋ ਹੁਣ ਵੱਡਾ ਬੌਸ। ਕੱਪੜੇ ਪਾ ਪਾ ਕੇ ਦੇਖੋ। ਹਾਂ।
ਦੇਖੀ, ਕੁਛ ਦਿਖਦੀ ਹੈਗੀ?
ਨਾ ਵੀ, ਇਦਾਂ ਤਾਂ ਨਹੀਂ ਪਤਾ ਲੱਗਦਾ, ਇਦਾਂ ਤਾਂ ਨਹੀਂ ਲੱਗਦਾ।
ਸਹੀ ਹੈ ਪੂਰੀ।
ਪਿੱਛੇ
ਲਟਕਣ ਡਿਆ।
ਲਟਕਦੀ ਪੋਨੀ ਜੀ।
ਆਹ ਸ਼ਰਟ ਬੜੀ ਸੋਹਣੀ ਲੱਗਦੀ। ਆ ਪਾ ਕੇ ਦੇਖਾਂ, ਆ ਪਾ ਕੇ ਦੇਖ ਲਈ ਸੀ ਵੈਸੇ। ਲੈ, ਚਿੱਟੀ ਵਾਲੀ ਦੇਖੋ।
ਇਹ ਲਾ।
ਹੈਂ?
ਧੋ ਕੇ ਪ੍ਰੈਸ ਕਰਨੀ ਪੈਣੀ ਲੱਗਦੀ ਮੈਨੂੰ, ਗੰਦੀ ਜਿਹੀ ਲੱਗੀ।
ਧੋ ਦੇਂਗੀ ਤੂੰ?
ਧੋਣੀ, ਧੋ ਦੇਂਗੀ ਤੂੰ, ਅੱਗੇ ਲੋਕੀ ਧੋਂਦੇ ਆ।
ਤੇ ਕੋਟ ਤਾਂ ਸਹੀ ਹੋਣਾ, ਕੋਟ।
ਕੋਟ ਵੀ ਧੋ।
ਹੈਂ? ਕੋਟ ਧੋ ਦੇਂਗੀ?
ਕੋਟ ਵੀ ਧੋ ਦੂੰਗੀ।
ਮੱਚ ਗਿਆ।
ਬਣ ਗਿਆ ਮੱਛਰਿਆ। ਢਿੱਡ ਥੋੜਾ ਹੋਰ ਵਧਾ ਲਾ, ਥੋੜਾ।
ਐਂ ਕਰ, ਐਂ ਕਰ। ਚੱਲ ਲੱਗ ਹੀ ਜਾਊਗਾ ਬਟਨ, ਇਹ ਤੋਂ ਬਿਨਾਂ ਵੀ ਲੱਗ ਜੂਗਾ। ਚੱਲ ਟਾਈ ਤਾਂ। ਕਿਵੇਂ ਆ ਪੇਟੀ?
ਸਹੀ ਹੈ। ਖੁੱਲੀ ਆ, ਦੇਖੀ ਵਧੀਆ ਸ਼ਰਟ। ਹਾਂ, ਇਧਰ।
ਖੁੱਲੀ ਰੱਖਣੀ ਪਈ। ਜਾ ਦੇਖਦਾ ਨਹੀਂ?
ਨਾ।
ਅੰਡਰ ਸ਼ਰਟਿੰਗ ਹੋ ਗਈ ਤਾਂ?
ਅੰਡਰ ਸ਼ਰਟਿੰਗ ਕਰਨੀ, ਇਹ ਕੋਟ ਨਾ?
ਆ ਦੇ, ਕੋਟ ਨਾਲ ਹੀ ਆ।
ਅੱਛਾ, ਅੱਛਾ। ਪੈਂਟ ਤੂੰ ਦੂਜੀ ਨਾ ਪਾ ਲਈ ਤੂੰ।
ਕੋਟ ਦੀ ਪੈਂਟ, ਕੋਟ ਦੀ ਪੈਂਟ ਪਾ ਕੇ ਦੇਖਦਾ। ਚੱਲ, ਬੰਦ ਕਰ ਦੇ।
ਦੇਖੋ।
ਆ ਦੇਖੀ, ਆ ਥੋੜਾ ਲੱਗਦਾ ਨਹੀਂ ਥੋੜਾ ਗੰਦਾ ਨਹੀਂ ਕੋਟ?
ਲੈ, ਹੁਣ ਲੱਗਦਾ ਨਹੀਂ ਗੰਦਾ ਕਹਿੰਦਾ।
ਹੁਣ ਪ੍ਰੈਸ ਤਾਂ ਕੀਤਾ ਨਹੀਂ ਪਿੱਛੋਂ, ਦੇਖੀ।
ਲੈ, ਭੰਨਿਆ ਉਦਾਂ ਹੀ ਪਿਆ ਵਾ।
ਇਹ ਕਹਿੰਦਾ ਪ੍ਰੈਸ ਕਰਕੇ ਪਾਇਆ ਵਾ।
ਤੂੰ ਤਾਂ ਉਦਾਂ ਹੀ ਚੱਕ ਲਿਆਇਆ ਫਿਰ।
ਇਹ ਕਹਿੰਦਾ ਪ੍ਰੈਸ ਕਰਕੇ ਪਾਇਆ ਸੀ, ਕਹਿੰਦਾ ਪ੍ਰੈਸ ਕਰਕੇ ਪਾਇਆ ਕਹਿੰਦਾ।
ਕਾਹਲੀ ਚ ਐਵੇਂ ਹੀ ਹੁੰਦਾ ਕੰਮ।
ਕਾਹਲੀ ਅੱਗੇ ਕੋਟ ਪ੍ਰੈਸ ਨਹੀਂ ਹੋਇਆ, ਕਾਹਲੀ ਅੱਗੇ।
ਟੋਏ। ਕਾਹਲੀ ਅੱਗੇ ਟੋਏ। ਬਣ ਗਿਆ ਪੂਰਾ? ਹੈਂ ਵੇ, ਪੂਰਾ ਬਣ ਗਿਆ?
ਹਾਂ, ਹੁਣ ਦੱਸ ਕਿੱਦਾਂ ਲੱਗਦਾ?
ਸੋਹਣਾ ਲੱਗਦਾ ਓਏ।
ਆ ਇਹ ਤੇ ਲਾਏ ਨਹੀਂ ਕਾਜ ਉਹਨਾਂ ਨੇ, ਇਸ ਤੋਂ ਬਿਨਾਂ ਸਹੀ ਲੱਗਦਾ।
ਚਾਹੀਦਾ ਨਹੀਂ ਸੀ ਕਾਜ?
ਚਾਹੀਦੇ ਸੀ।
ਹਾਂ, ਕੀ ਲੱਗੂ ਇਦਾਂ?
ਨਹੀਂ, ਉਹ ਕੋਈ ਚੱਕਰ ਨਹੀਂ, ਡਿਜ਼ਾਈਨ ਨਹੀਂ ਹੈ ਵੀ ਇਹ ਚੱਲਦਾ ਡਿਜ਼ਾਈਨ। ਆ ਥੋੜਾ ਲੰਮਾ ਨਹੀਂ ਇੱਧਰ ਲਾਈ, ਹਲਕਾ ਹੈ ਨਾ। ਚਲੋ, ਉਹ ਤਾਂ ਕੋਈ ਨਾ, ਚੱਲ ਇਹ ਤਾਂ ਡਿਜ਼ਾਈਨ ਹੀ ਹੈ, ਚੱਲ ਚੱਲੀ ਜਾਂਦਾ ਅੱਜ ਕੱਲ੍ਹ ਸਾਰੇ। ਕਿਵੇਂ ਲੱਗਦਾ?
ਆ ਰੁਮਾਲ ਹੈ ਪਾਇਆ ਵਿੱਚ?
ਹਾਂ।
ਬਣਾਈ ਦਿੱਤਾ ਉਹਨਾਂ ਨੇ? ਟਾਈ ਚ ਪਾਉਣ ਦੀ ਲੋੜ ਨਹੀਂ ਫਿਰ ਨਾਲ।
ਪਾਵਾਂਗੇ ਨਾਲ ਦਾ ਤਾਂ।
ਪਾਉਣਾ ਪੈਂਦਾ ਫਿਰ।
ਕਿਵੇਂ ਲੱਗਦਾ?
ਵਧੀਆ ਲੱਗਦਾ। ਆ ਕੀ ਲੱਗਾ ਇੱਧਰ ਦਾਗ ਜਿਹਾ? ਜੇਬ ਦੇ ਕੋਲੇ, ਜੇਬ ਦੇ। ਹਾਂ, ਉਹ ਲੱਗਾ।
ਗੰਦਾ ਤਾਂ ਲੱਗਦਾ ਕੋਟ?
ਨਾ ਵੀ।
ਆ ਦੇਖੀ, ਇੱਥੇ ਮੈਨੂੰ ਇੱਥੋਂ ਹੀ ਲੱਗਾ ਥੋੜਾ ਜਿਹਾ। ਪਰ ਉਦਾਂ ਹੀ ਲੱਗਦਾ ਮੈਂ ਗੰਦਾ ਤਾਂ।
ਰਾਤ ਨੂੰ ਤਾਂ ਐਂ ਲੱਗਣਾ ਵਾ।
ਪ੍ਰੈਸ ਹੀ ਹੋਣਾ, ਪ੍ਰੈਸ ਹੋ ਜਾਣਾ ਹਨਾ।
ਰਾਤ ਦੂਸਰਾ ਵੀ ਇਦਾਂ ਹੀ ਸੀਗਾ, ਦੋ ਕੱਟਾਂ ਵਾਲਾ।
ਕਿਹੜਾ?
ਵਿਆਹ ਵਾਲਾ।
ਕਿਹੜਾ ਦੋ ਕੱਟਾਂ? ਪਿੱਛੇ?
ਹਾਂ।
ਪਿੱਛੇ ਦੋ ਕੱਟ ਹੀ ਹੁੰਦੇ।
ਨਹੀਂ, ਕਿਸੇ ਦਾ ਇੱਕ ਕੱਟ ਪਹਿਲਾਂ, ਇੱਕ ਕੱਟ ਹੁੰਦਾ, ਫੇਰ ਫਿੱਟ ਫਿੱਟ ਸਮਾਉਂਦਾ ਵਾ, ਫੇਰ ਮੁੜ ਕੇ ਨਾ ਫੇਰ ਕਹਿੰਦਾ ਮੇਰੇ ਭੀੜਾ ਭੀੜਾ, ਵੇਖੀਂ।
ਸੋਹਣਾ ਲੱਗਦਾ ਯਾਰ, ਹਨਾ?
ਨਹੀਂ, ਦੀਦੀ ਦੇ ਟਾਈ ਵੀ ਲੈ ਆ।
ਟਾਈ ਨਹੀਂ ਯਾਰ।
ਦੀਦੀ ਵਿਆਹ ਤੇ
ਰਾਵੀ ਕੋਲ ਹੈਗੀ ਟਾਈ।
ਦੀਦੀ ਦੇ ਵਿਆਹ ਤੇ ਸ਼ਗਨ ਲਾਉਣ ਗਏ, ਪਾਇਆ ਤੇ ਜੀਜੇ ਨਾਲ ਦਾ, ਫਿੱਟ ਫਿੱਟ ਪਾਇਆ, ਉੱਥੇ ਹੀ ਉਧੜ ਗਿਆ।
ਕਦੋਂ?
ਦੀਦੀ ਦੇ ਵਿਆਹ ਤੇ।
ਇਦਾਂ?
ਸ਼ਗਨ ਲਾਉਣ ਗਏ। ਸੋਹਣੀ ਆ ਓਏ।
ਹੈਂ?
ਸੋਹਣੀ ਲੱਗਣ ਡਈ ਆ।
ਸਹੀ ਲੱਗੂਗੀ? ਦੇਖ ਲਾ।
ਦਿਖਾ ਲਈਂ ਸਰਵ ਨੂੰ ਸਵੇਰੇ। ਏਦਾਂ ਇਕੱਠੀ।
ਫਿਰ ਗੂੜ੍ਹੀ ਨਾ ਹੋਵੇ ਯਾਰ ਥੋੜੀ ਟਾਈ।
ਇਕੱਠੀ ਕਰਕੇ ਲਾਉਣੀ।
ਨਹੀਂ ਥੋੜੀ ਟਾਈ। ਹੈਂ?
ਪਹਿਲਾਂ ਤਾਂ ਖਰੀਦ ਲਿਆ ਉਹਨੇ, ਫੇਰ ਕਹਿੰਦਾ ਵਿਕੀ ਨਹੀਂ।
ਥੋੜਾ ਐਂ ਤੋਂ ਲਿਆਂਦੀ, ਚੇਂਜ ਕਰਕੇ ਲਿਆਂਦੀ ਤੋਂ।
ਦੂਜੀ ਲੱਤ ਜਿਹੀ ਨੂੰ ਵੀ ਇਕੱਠੀ ਕਰ ਲਾ।
ਸਹੀ ਹੈ ਇਦਾਂ। ਇੱਧਰ ਲਾਵਾਂ ਟਾਈ ਆਈ। ਥੱਲੇ ਦੇਖ। ਚਲੋ ਜੀ। ਸਹੀ ਲੱਗੂਗੀ?
ਸੋਹਣੀ ਲੱਗਣ ਡਈ। ਲੱਥ ਗਿਆ।
ਹੈਂ?
ਲੱਥ ਗਿਆ, ਆਪੇ ਡਿੱਗ ਪੈਣੀ ਆ ਉੱਥੇ, ਹੋਰ ਮਜ਼ਾਕ ਬਣ ਜੇ, ਮਜ਼ਾਕ ਬਣ ਜੇ।
ਚਲ ਠੀਕ।
ਇਹ ਨਾ ਦੋਨਾਂ ਨੂੰ।
ਲੈ ਮੰਮੀ ਦੇ ਸੂਟ ਦੇਖੋ। ਮੰਮੀ ਘੱਟ ਆ ਕਿਸੇ ਨਾਲੋਂ।
ਹੂੰ।
ਹਾਂ ਵੀ।
ਇਹ ਖੁੱਲ
ਉਹ ਗਲ ਮਾ
ਉਹ ਖੁੱਲ ਗਿਆ।
ਲੈ, ਉਹ ਤਾਂ ਹੀ ਚੱਕਦਾ ਫਿਰਦਾ ਵਾ।
ਮੈਂ ਕਿਤੇ ਨਹੀਂ ਖੁੱਲਰਦਾ।
ਖਿੱਲਰਦਾ ਕਿਉਂ ਨਹੀਂ ਇਹਨੂੰ? ਹੁਣ ਟਾਂਕੇ ਲੈ ਗੋਲੀ ਹੁਣ।
ਗਲ ਗਲ ਗੋਲੀ ਸੀ ਸਾਰੇ।
ਸੋਹਣੇ ਆ ਨਾ ਸੂਟ ਤਾਂ, ਕਲਰ ਤਾਂ। ਆ
ਆਹ ਇਹਦਾ ਇਦਾਂ
ਇਹਦਾ
ਦੂਜਾ ਬਣਾਇਆ।
ਬਣਾਤਾ।
ਡਿਜ਼ਾਈਨ ਵਾਲਾ ਬਣਾਤਾ।
ਕਿਹਾ ਸੀ ਉਹਨੂੰ ਕਿ
ਨਾ ਵੀ ਮੈਂ ਨੀ ਕੁਛ ਵੀ
ਆਪੇ ਬਣਾਤਾ
ਆਪੇ ਕਿਹਾ, ਆਪੇ
ਆਪੇ ਬਣਾ।
ਉਹਨੇ।
ਬਣਾਤਾ।
ਅੱਗੇ ਮੇਰੇ ਸੂਟ ਦਾ ਸੀ ਇੱਕ ਦਾ ਇਦਾਂ। ਬਾਹਾਂ ਤੇ ਦਿਖਾਈ ਵਰਕ।
ਉੱਥੋਂ ਦਾ ਜਿਵੇਂ ਚੁੰਨੀ ਦੇ ਜਿਵੇਂ ਦੁਬਾਰਾ ਕਰਨ ਵਾਲੇ ਵੇਖ ਵੇਖ।
ਥੋੜਾ ਥੋੜਾ ਹਨਾ। ਅੱਧੇ ਕਰ ਦੂੰਗਾ ਇਹ।
ਅੱਧੇ ਨਹੀਂ ਹੈ ਹਨਾ।
ਹੂੰ।
ਚੱਕੇ ਦੇ ਘੇਰੇ ਦਾ ਫਰਕ ਕਿਵੇਂ ਲੱਗਦਾ, ਕਿਵੇਂ ਲੱਗਦਾ ਵੇਖੀ।
ਹੂੰ।
ਇਹਦਾ ਵੀ ਗੋਲੀ ਹੈ।
ਇਹਦਾ ਤਾਂ ਗੋਲੀ।
ਇਹ ਦੋਵੇਂ ਪਾਸੇ ਇੱਕੋ ਜਿਹੇ ਪ੍ਰਿੰਟ ਸੋਹਣਾ ਲੱਗਾ ਮੈਨੂੰ।
ਹੂੰ।
ਚਲੋ ਆਹ ਕਲਰ ਇੱਕ ਤਾਂ ਪੀਲਾ ਜਿਹਾ ਸੀ।
ਆਹ ਕਰਦਾ।
ਹੂੰ।
ਪਿਛਾਲਾ ਵੱਡਾ ਰੱਖਿਆ ਥੋੜਾ ਜਿਹਾ।
ਸ਼ਾਇਦ ਥੋੜਾ ਵੱਡਾ। ਚੱਲ ਚੱਲ ਜੂਗੇ ਸਾਰੇ। ਆ ਵੇਖੀ ਲੈ, ਇੰਨਾ ਇੰਨਾ ਫਰਕ ਵੇਖੀ।
ਇੱਦਾਂ ਹੀ ਕਰਦੀਆਂ ਇਹਨਾਂ, ਮੈਂ ਵੇਖਿਆ ਕਈ ਵਾਰੀ ਇਹਨਾਂ ਦੇ।
ਹਾਂਜੀ, ਸਾਡੇ ਅੱਧੇ ਕੱਪੜੇ ਆ ਗਏ ਮੇਰੇ ਤੇ ਅੱਧੇ ਰਹਿ ਗਏ ਤੇ ਅੱਧੇ ਕੱਲ੍ਹ ਨੂੰ ਆ ਜਾਣਗੇ। ਤੇ ਹੁਣ ਆਪਾਂ ਕਰਦੇ ਹਾਂ ਵਲੋਗ the and. ਸੋ ਤੁਹਾਨੂੰ ਇਹਦਾ ਵਲੋਗ ਕਿੱਦਾਂ ਲੱਗਿਆ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ ਬਾਏ।